ਲੋ ਜੀ। Hello hello.
ਕਰਕੇ ਭਰਾਵੋ, ਸੰਘਰਸ਼ਾਂ ਦੇ ਰਾਹ ਪਾਓ ਤੇ ਨੌਜਵਾਨਾਂ ਬਸ ਕੱਲਾ ਬਾਹਰ ਬਾਹਰ ਨਾ ਕਰੀ ਚੱਲੋ। ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ। ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ, ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ, ਉਹਨਾਂ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਈਏ। ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੀਆਂ ਕੰਗਣਾ ਵਰਗੀਆਂ ਜਾਂ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ। ਇਕੱਠੇ ਹੋ ਕੇ ਕੋਈ ਪਾਰਟੀ ਨਾਲ ਖੜਾ ਛੱਡ ਕੇ ਇਕੱਠੇ ਹੋ ਕੇ ਜਿਹੜਾ ਆਉਣ ਵਾਲੇ ਸਮੇਂ ਵਿੱਚ ਲੜਾਈਆਂ ਲੜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਤੇ ਲੈ ਕੇ ਆਈਏ। ਸਾਡੇ ਕਿਸਾਨ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਬਸ ਲਾਸਟ ਇੱਕੋ ਹੀ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਜਿੰਨੀਆਂ ਹੋਰ ਨੇਗੀਆਂ, ਮੇਰੀ ਬੇਨਤੀ ਆ ਵੀ ਇਕੱਠੇ ਹੋ ਕੇ ਦੋ ਸੌ ਦਿਨ ਦੇ ਅੰਦੋਲਨ ਨੇ ਭਾਜਪਾ ਮੂੰਹ ਤੇ ਮੂੰਹ ਕਰਕੇ ਮਾਰੀ। ਬੜੇ ਵਧੀਆ ਥਾਂ ਤੇ ਅੰਦੋਲਨ ਚੱਲ ਰਿਹਾ, ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ। ਆਪੋ ਆਪਣੇ ਮਤਭੇਦ ਭੁਲਾ ਦਿਓ, ਵੱਡੇ ਕਾਫਲੇ, ਵੱਡੀਆਂ ਭੀੜਾਂ, ਵੱਡੇ ਇਕੱਠ ਕਰ ਲਓ ਤੇ ਇੱਕ ਘੰਟੇ ਇਕੱਠੇ ਹੋ ਜਾਓ। ਚਲੋ ਠੀਕ ਆ, ਬੱਤੀ ਨੇ ਜਾਂ ਪੈਂਤੀ ਜਥੇਬੰਦੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਕੋਈ ਗੱਲ ਨਹੀਂ, ਪਹਿਲਾਂ ਵਾਂਗੂ ਇਕੱਠੇ ਹੋ ਕੇ ਆਪ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ। ਐਮਐਸਪੀ ਵੀ ਲਵਾਂਗੇ, ਪੰਜਾਬ ਦੇ ਜ਼ਮੀਨਾਂ ਵੀ ਬਚਾਵਾਂਗੇ, ਪੰਜਾਬ ਉੱਪਰ ਹੋ ਰਹੇ ਹਮਲੇ ਵੀ ਬਚਾਵਾਂਗੇ। ਹੱਥ ਬੰਨ੍ਹ ਕੇ ਮੇਰੀ ਸਾਰੇ ਕਿਸਾਨਾਂ ਅੱਗੇ ਅੱਗੇ ਬੇਨਤੀ ਹੈ ਕਿ ਬਹੁਤ ਕੁਛ ਦੋ ਸੌ ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ, ਭਾਜਪਾ ਨੇ ਮੂੰਹ ਤੇ ਮੂੰਹ ਮਾਰਿਆ। ਮੀਡੀਆ ਰਾਹੀਂ ਮੇਰੀ ਆਵਾਜ਼ ਆਊਗੀ ਕਿ ਆਪਾਂ ਇਕੱਠੇ ਹੋ ਕੇ ਇਹਨਾਂ ਅੰਦੋਲਨ ਨੂੰ ਲੜੀਏ। ਆਪਾਂ ਆਪਣੇ ਮਤਭੇਦ ਭੁਲਾ ਕੇ ਨਾ ਆਗੂਆਂ ਦੇ ਨਾਲ ਬੈਠਣ ਦੂਜੇ ਆਗੂ ਆ ਕਿਤੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਪੰਜਾਬ ਹਰਿਆਣਾ ਦੇ ਵਿੱਚੋਂ ਸੁਨਹਿਰਾ ਬਣਨਾ ਹੈ ਤੇ ਮੈਂ ਆਸ ਕਰਦਾ ਕਿ ਅਸੀਂ ਸਾਰੇ ਇਸ ਅੰਦੋਲਨ ਨੂੰ ਆਪਣੇ ਦਾ ਅਹਿ ਕਰਨੇ ਆ। ਪਿਛਲੇ ਦਿਨੀ ਕਈਆਂ ਸਟੇਟਾਂ ਵਿੱਚ ਜਾਣ ਦਾ ਮੌਕਾ ਮਿਲਿਆ, ਤਾਮਿਲਨਾਡੂ, ਕਰਨਾਟਕਾ ਦੇ ਵਿੱਚ, ਪੌਂਡੇਚੇਰੀ ਦੇ ਵਿੱਚ, ਉੱਥੇ ਦੇ ਕਿਸਾਨ ਅੱਜ ਤੁਹਾਡੇ ਇਸ ਦੀ ਹਾਰ ਨਹੀਂ ਮੰਨਿਆ ਕਰਦੇ। ਤੁਸੀਂ ਇਹ ਦੱਸਿਆ ਕਿ ਦੋ ਸੌ ਦਿਨ ਦਾ ਮੋਰਚਾ ਜਿਹਨੇ ਆਪਣੇ ਹੰਕਾਰ ਦੇ ਰਸਤੇ ਚੜੀ ਹੋਈ ਬੀਜੇਪੀ ਨੂੰ ਮੂਧੇ ਮੂੰਹ ਕਿਵੇਂ ਕੀਤਾ, ਜਿਹੜੇ ਸੋਚਦੇ ਸੀ, ਜਿਹੜੇ ਕਹਿੰਦੇ ਸੀ, ਕਈ ਉਹਨਾਂ ਦੇ ਹੱਥੀਂ ਚੜ੍ਹ ਕੇ ਲੋਕ।
ਦੇਖੋ ਬਹੁਤ
ਅੱਜ ਸਾਨੂੰ ਆਪਣਾ ਕਸ਼ਟ ਜਿਹੜਾ ਬਹੁਤ ਛੋਟਾ ਨਜ਼ਰ ਆਉਂਦਾ ਆ, ਪਰ ਜਿਹੋ ਜਿਹੇ ਹਾਲਾਤ ਸਰਕਾਰਾਂ ਬਣਾਉਣ ਜਾ ਰਹੀਆਂ, ਆਉਣ ਵਾਲੀ ਜਿਹੜੀ ਸਾਡੀ ਨੌਜਵਾਨੀ ਆ, ਸਾਡੇ ਬੱਚੇ, ਉਹਨਾਂ ਵਾਸਤੇ ਇਹ ਕਸ਼ਟ ਹੋਰ ਜ਼ਿਆਦਾ ਭਾਰਾ ਹੋਵੇਗਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਜ ਸੰਘਰਸ਼ ਲੜ ਲਈਏ, ਅੱਜ ਇਹ ਕਸ਼ਟ ਝੱਲ ਲਈਏ ਕਿ ਸਾਡੇ ਬੱਚੇ ਨਾ ਝੱਲਣ, ਕਿਉਂਕਿ ਇਹਨਾਂ ਸਰਕਾਰਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦਾ ਜਿਹੜਾ ਵਾ ਬਹੁਤ ਬੁਰਾ ਹਾਲਾਤ ਕਰ ਦੇਣਾ। ਕਿਉਂਕਿ ਅਸੀਂ ਵੇਖਦੇ ਹਾਂ ਜੇ ਪੰਜਾਬ ਦੇ ਹਾਲਾਤ, ਕਿਸਾਨੀ ਦੇ ਹਾਲਾਤ, ਜਵਾਨੀ ਦੇ ਹਾਲਾਤ ਕੀ ਸਰਕਾਰਾਂ ਨੇ ਬਣਾਏ ਆ। ਸੋ ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਸਾਨੂੰ ਇਹ ਕਸ਼ਟ ਕੋਈ ਵੱਡਾ ਨਹੀਂ ਲੱਗਦਾ, ਭਾਵੇਂ ਅਸੀਂ ਇਸ ਹਾਲਤ ਦੇ ਵਿੱਚ ਹੀ ਹਾਂ, ਪਰ ਸਾਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਜੇ ਅਸੀਂ ਅੱਜ ਇਕੱਠੇ ਨਾ ਹੋਏ ਤੇ ਇਹਦੋਂ ਜ਼ਿਆਦਾ ਜਿਹੜਾ ਭਿਆਨਕ ਹੋਵੇਗਾ, ਖਤਰਨਾਕ ਵੀ ਖਤਰਨਾਕ ਹੋਵੇਗਾ। ਉਹਦੇ ਵਾਸਤੇ ਅਸੀਂ ਜਿਹੜਾ ਵਾ ਸੰਘਰਸ਼ ਲੜਦੇ ਪਏ ਹਾਂ ਤੇ ਸਾਨੂੰ ਕੋਈ ਧੁੱਪ ਦੀ, ਕੋਈ ਮਤਲਬ ਐਸ ਹਾਲਤ ਦੀ ਕੋਈ ਤਕਲੀਫ ਨਹੀਂ ਹੈਗੀ। ਸੋ ਇੰਨੀਆਂ ਕੁ ਬੇਨਤੀ ਆ। ਇਕੱਠ ਆ ਉਹ ਭਾਈ ਸਾਹਿਬ ਕੋਈ ਹਜ਼ਾਰਾਂ ਦਾ ਨਹੀਂਗਾ, ਹਜ਼ਾਰਾਂ ਟੱਪ ਕੇ ਲੱਖਾਂ ਦੇ ਵਿੱਚ ਹੋ ਚੁੱਕਾ ਆ। ਅਜੇ ਵੀ ਗਿਣਤੀ ਜਿਹੜੀ ਹੈ ਕਿਸਾਨਾਂ ਦੀ ਬਹੁਤ ਥਾਂ ਆ ਰਹੀ ਆ ਤੇ ਅਜੇ ਦੋ ਤਿੰਨ ਤਿੰਨ ਦੋ ਦਾ ਟਾਈਮ ਸਮਾਂ ਹੋ ਗਿਆ ਹੋਵੇਗਾ ਤੇ ਡੇਢ ਦਾ ਵਜਾ ਏ, ਤੇ ਅੱਜ ਜਿਹੜੀ ਸੰਗਤ ਆਈ ਜਾ ਰਹੀ ਵੇਖੋ, ਤੇ ਪਹਿਲਾਂ ਹਜ਼ਾਰਾਂ ਦਾ ਇਕੱਠ ਹੁਣ ਲੱਖਾਂ ਦੇ ਵਿੱਚ ਪਹੁੰਚ ਗਿਆ ਵਾ ਤੇ ਹੋਰ ਵਧੇਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰਾਂ ਇਹ ਮੰਨਾ ਮੰਗਾਂ ਨਹੀਂ ਮੰਨਦੀਆਂ, ਨਹੀਂ ਕੋਈ ਸਾਡੇ ਕਿਸਾਨਾਂ ਵੱਲ, ਮਜ਼ਦੂਰਾਂ ਵੱਲ ਧਿਆਨ ਦਿੰਦੀਆਂ, ਤੇ ਇਹਦੋਂ ਵੀ ਵੱਡੇ ਜਿਹੜੇ ਇਕੱਠ ਹੋਣਗੇ ਜਿਨ੍ਹਾਂ ਦਾ ਹਿਸਾਬ ਲਾਉਣਾ ਸਰਕਾਰ ਨੂੰ ਮੁਸ਼ਕਲ ਹੋ ਜਾਊਗਾ, ਕਿਉਂਕਿ ਪੂਰਾ ਪੰਜਾਬ, ਪੂਰਾ ਹਿੰਦੁਸਤਾਨ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਖੜਾ ਆ, ਦੇਸ਼ਾਂ ਵਿਦੇਸ਼ਾਂ ਦੇ ਵੀਰ ਵੀ ਖੜੇ ਆ। ਤੋ ਇਸੇ ਤਰ੍ਹਾਂ ਇਹ ਸੰਘਰਸ਼ ਜਿਹੜਾ ਸਾਡਾ ਜਾਰੀ ਰਹੇਗਾ ਜੀ।
ਸਿੰਘ ਮਹਾਵਾ, ਅਟਾਰੀ ਵਾਹਗਾ ਬਾਰਡਰ ਕਿਸਾਨ ਆਗੂ। ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਈਏ ਵੀ ਅੱਜ ਕਿਸਾਨਾਂ ਨੂੰ ਇੱਥੇ ਬੈਠਿਆਂ ਨੂੰ ਦੋ ਸੌ ਦਿਨ ਪੂਰਾ ਹੋ ਗਿਆ। ਜਿਹੜੀ ਭਾਰਤ ਦੇ ਵਿੱਚ ਇਸ ਵੇਲੇ ਲੰਗੜੀ ਸਰਕਾਰ ਬਣੀ ਹੈ, ਲੰਗੜੀ ਸਰਕਾਰ ਜਿਹੜੀ ਸਾਖੀਆਂ ਦੇ ਭਾਰ ਚੱਲਣ ਵਾਲੀ ਸਰਕਾਰ ਆ, ਉਹ ਤੋਂ ਅਸੀਂ ਆਪਣੇ ਹੱਕ ਲੈਣ ਵਾਸਤੇ ਜਿਹੜਾ ਦੋ ਸੌ ਦਿਨ ਸਾਡਾ ਪੂਰਾ ਹੋ ਚੁੱਕਾ ਵਾ। ਇਸ ਤੋਂ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਕਿਸਾਨ ਜਥੇਬੰਦੀਆਂ ਦੇ ਆਰਡਰ ਹੁੰਦੇ ਹੋਣਗੇ, ਉਸੇ ਤਰ੍ਹਾਂ ਇਹ ਵੱਡੇ ਵੱਡੇ ਇਕੱਠ ਹੁੰਦੇ ਰਹਿਣਗੇ।
ਹੁਣ ਕਿਵੇਂ ਦੇਖਦੇ ਹੋ, ਜਿਵੇਂ ਰੋਕਿਆ ਵੀ ਜਾ ਰਿਹਾ ਹੈਗਾ ਕਿਸਾਨਾਂ ਨੂੰ, ਉਹਨਾਂ ਦੇ ਘਰਾਂ ਵਿੱਚ ਰੇਡਾਂ ਵੀ ਪਵਾਈਆਂ ਜਾ ਰਹੀਆਂ ਨੇ ਵੱਖ-ਵੱਖ ਪ੍ਰਸ਼ਾਸਨਾਂ ਤੋਂ, ਪੁਲਿਸ ਪ੍ਰਸ਼ਾਸਨ ਤੋਂ ਜਾਂ ਹੋਰ ਵੀ, ਲੇਕਿਨ ਕਿਸਾਨਾਂ ਦੀ ਫਿਰ ਵੀ ਉਰੇ ਦੇਖਦੇ ਹਾਂ ਆਪਾਂ ਹਜ਼ਾਰਾਂ 'ਚ ਗਿਣਤੀ 'ਚ ਕਿਸਾਨ ਪਹੁੰਚੇ ਹੋਏ, ਕਿਵੇਂ ਕਹੋਗੇ ਸਰਕਾਰ ਨੂੰ?
ਵੇਖੋ ਜੀ, ਅਸੀਂ ਗੁਰੂ ਗੋਬਿੰਦ ਸਿੰਘ ਦੀ ਥਾਪੀ ਹੋਈ ਕੌਮ ਆ। ਅਸੀਂ ਇਹ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਬੰਦੇ ਨਹੀਂ। ਜਿਸ ਤਰ੍ਹਾਂ ਸਾਡੇ ਵੀਰ ਆਹ ਵੇਖ ਲਓ, ਅਪਾਹਜ ਵੀਰ ਹੈ ਸਾਡਾ ਜਥੇਦਾਰ ਗੁਰੂ ਦਾ ਸਿੱਖ ਪਿਆਰਾ, ਇਹ ਵੀ ਇੱਥੇ ਪਹੁੰਚਿਆ ਵਾ ਤੇ ਨੌਜਵਾਨ ਪੀੜ੍ਹੀ ਵੀ ਇੱਥੇ ਪਹੁੰਚੀ ਹੈ। ਸਾਡੀ ਅਗਲੀ ਪੀੜ੍ਹੀ, ਆਉਣ ਵਾਲੀ ਪੀੜ੍ਹੀ ਨੂੰ ਵੀ ਗਾਂਹ ਸੰਦੇਸ਼ ਇਹੋ ਜਿਹੇ ਲੋਕ ਦੇਣਗੇ ਵੀ ਅਸੀਂ ਜਿਹੜੇ ਕਿਸਾਨ ਜਥੇਬੰਦੀ ਦਾ ਸੰਘਰਸ਼ ਆਪਣੇ ਗੋਡਿਆਂ ਦੇ ਭਾਰ ਹੋ ਕੇ ਮੋਢਿਆਂ ਦੇ ਸਿਰਾਂ ਦੇ ਉੱਤੇ ਇਹ ਲੜਿਆ ਵਾ। ਇਹ ਆਪ ਜੀ ਨੂੰ ਦੱਸਦੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਸੰਘਰਸ਼ ਲੜਨ ਦੀ ਕੋਈ ਜਗ੍ਹਾ ਹੁੰਦੀ, ਕੋਈ ਨਿਸ਼ਚਿਤ ਜਗ੍ਹਾ। ਇਹ ਉਹ ਜਗ੍ਹਾ ਵਾ ਜਿੱਥੇ ਕਿਸੇ ਟਾਈਮ ਕਿਸੇ ਜ਼ਾਲਮ ਸਰਕਾਰ ਨੇ ਛੇ ਹਜ਼ਾਰ ਸਿੱਖਾਂ ਦੇ ਸਿਰ ਸਿਰ ਵੱਢ ਕੇ ਇੱਥੇ ਗੱਡਿਆਂ ਤੇ ਲੱਦ ਕੇ ਲਿਆਂਦੇ ਸੀਗੇ। ਇਹ ਉਸ ਸਥਾਨ ਤੇ ਸੰਘਰਸ਼ ਲੜਿਆ ਜਾ ਰਿਹਾ ਵਾ। ਇਹ ਸੰਘਰਸ਼ ਜਿਹੜਾ ਲੜ ਕੇ ਅਸੀਂ ਬਿਲਕੁਲ ਪੀਸਫੁਲ ਸੰਘਰਸ਼ ਲੜ ਕੇ ਤੇ ਅਸੀਂ ਆਪਣੀ ਕਾਮਯਾਬੀ ਦੇ ਰਾਹ ਤੇ ਪੈ ਰਹੇ ਹਾਂ। ਦੂਜੀ ਤੋਂ ਗੱਲ ਕੀਤੀ ਵੀ ਕਿਸਾਨਾਂ ਦੇ ਘਰਾਂ ਦੇ ਉੱਤੇ ਰੇਡ ਕੀਤੇ ਜਾ ਰਹੇ ਆ। ਇਹ ਜਿੰਨਾ ਮਰਜ਼ੀ ਰੇਡ ਕਰਨ, ਅਸੀਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਛੋਟੀਆਂ ਬੱਚੀਆਂ ਘਰਾਂ ਦਾ ਚੌਂਕਾ ਚੁੱਲ੍ਹਾ ਛੱਡ ਕੇ ਵੀ ਉਹ ਸਾਡੇ ਨਾਲ ਸਾਥ ਦੇ ਕੇ ਇੱਥੇ ਪਹੁੰਚੀਆਂ ਨੇ। ਅਸੀਂ ਇਹ ਡਰਨ ਵਾਲੀ ਕੌਮ ਨਹੀਂ ਹੈਗੀ, ਇਹਨਾਂ ਦੇ ਗਿੱਦੜ ਧਮਕੀਆਂ ਤੋਂ ਡਰ ਜਾਵਾਂਗੇ।
ਨਾ ਹਰਪਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਮਾਝਾ ਤੋਂ ਅਸੀਂ ਆਏ ਆ।
ਅੱਛਾ, ਜਿਵੇਂ ਅੱਜ ਦੋ ਸੌ ਦਿਨ ਪੂਰੇ ਹੋ ਚੁੱਕੇ ਆ, ਸ਼ੰਭੂ ਬਾਰਡਰ ਤੇ ਤੁਹਾਡਾ ਜਿਹੜਾ ਪ੍ਰੋਟੈਸਟ ਕਿਸਾਨਾਂ ਵੱਲੋਂ ਜਾਰੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਪ੍ਰੋਟੈਸਟ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਆ, ਅੱਜ ਵੀ ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਇਹਨਾਂ ਨੇ ਪਾਕਿਸਤਾਨ ਦਾ ਬਾਰਡਰ ਬਣਾਤਾ ਉਧਰ, ਉਂਝ ਕਹਿੰਦੇ ਆ ਵੀ ਪਰ ਭਾਰਤ ਸਾਰਿਆਂ ਦਾ ਸਾਂਝਾ ਮੁਲਕ ਆ, ਪਰ ਇਹਨੂੰ ਇਹਨਾਂ ਨੇ ਦੋਵਾਂ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਅਸੀਂ ਇਸ ਗੱਲ ਦਾ ਇਹਨਾਂ ਨੂੰ ਜਵਾਬ ਪੁੱਛਦੇ ਆ ਵੀ ਜੇ ਅਸੀਂ ਭਾਰਤ ਦੇਸ਼ ਦੇ ਨਾਗਰਿਕ ਆ ਤੇ ਫਿਰ ਇਹ ਸਾਡੇ ਨਾਲ ਵਿਤਕਰਾ ਕਿਉਂ? ਇਹ ਬਾਰਡਰ ਆ ਕੋਈ, ਇਹਨੂੰ ਲੰਘਣ ਦੇਣਾ ਚਾਹੀਦਾ। ਇਹ ਕਿੱਲ ਵਿਖਾਓ ਸੰਗਤਾਂ ਨੂੰ, ਕਿੱਲ ਵਿਖਾਓ ਤੇ ਇਹ ਕਿਹੜੇ ਤਰੀਕੇ ਦੇ ਨਾਲ ਪੱਕੇ ਮੋਰਚੇ ਇਹਨਾਂ ਨੇ ਲਾ ਦਿੱਤੇ ਆ। ਸਾਡੇ ਵੱਲੋਂ ਸੜਕ ਕਿਤੇ ਨਹੀਂ ਜਾਮ ਕੀਤੀ ਗਈ, ਸੜਕਾਂ ਵਾਸਤੇ ਬਿਲਕੁਲ ਖੁੱਲ੍ਹ ਵਾ ਕਿਸਾਨਾਂ ਵੱਲੋਂ, ਪਰ ਇਹ ਖੱਟਰ ਸਰਕਾਰ ਦਾ ਇਹ ਵੇਖ ਲਓ ਜਿਹਨੇ ਬੰਦ ਕੀਤਾ ਤੇ ਲੋਕੀ ਤੰਗ ਹੋਣ ਡੇ ਆ। ਅੱਜ ਦੋ ਸੌ ਦਿਨ ਹੋ ਗਏ ਆ, ਪਰ ਕਿਸਾਨਾਂ ਦੇ ਹੌਸਲੇ ਉਸ ਤਰ੍ਹਾਂ ਦੇ ਉਸ ਤਰ੍ਹਾਂ ਬੁਲੰਦ ਵਾ। ਅਸੀਂ ਇਹ ਮੋਰਚਾ ਅਵੱਸ ਜਿੱਤਾਂਗੇ, ਭਾਵੇਂ ਦੋ ਸੌ ਦੇ ਭਾਵੇਂ ਹੋਰ ਚਾਰ ਸੌ ਦਿਨ ਲੱਗ ਜਾਣ, ਕੋਈ ਪਰਵਾਹ ਨਹੀਂ ਗੀ, ਕਿਸੇ ਗੱਲ ਦੀ ਉੱਥੇ ਤੋਟ ਨਹੀਂ ਗੀ ਹੈਗੀ, ਮਗਰ ਵੀ ਕਿਸੇ ਗੱਲ ਦਾ ਘਾਟਾ ਨਹੀਂ ਗਾ ਹੈਗਾ। ਇਹ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਵਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ।
ਜਿਵੇਂ ਕਿਵੇਂ ਦੇਖਦੇ ਹੋ, ਸੁਪਰੀਮ ਕੋਰਟ, ਹਾਈ ਕੋਰਟ ਦੇ ਵੀ ਫੈਸਲੇ ਦੇ ਦਿੱਤੇ ਗਏ ਨੇ ਵੀ ਇੱਕ ਸਾਈਡ ਖੋਲ੍ਹੀ ਜਾਵੇ ਔਰ ਕਮੇਟੀਆਂ ਬਣਾਈਆਂ ਜਾਣ। ਕਮੇਟੀਆਂ ਵੀ ਕੀਤੀ ਗਈਆਂ, ਸਾਰੀਆਂ ਬੇਸਿੱਟਾ ਨਿਕਲੀਆਂ ਨੇ ਕਿਸਾਨਾਂ ਨਾਲ ਜਾਂ ਕਿਸਾਨ ਨੇਤਾ ਨਾਲ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਸਰਕਾਰ ਦਾ?
ਇਹ ਵੇਖੋ ਜੀ, ਇਹ ਬਿਲਕੁਲ ਮੋਦੀ ਸਰਕਾਰ ਦੀ ਧੱਕਾਸ਼ਾਹੀ ਆ, ਤਾਨਾਸ਼ਾਹੀ ਆ ਇਹ, ਜਿਹੜੀ ਮਤਲਬ ਹਾਈ ਕੋਰਟ ਦੇ ਕਹਿਣ ਤੇ, ਸੁਪਰੀਮ ਕੋਰਟ ਦੇ ਕਹਿਣ ਤੇ ਵੀ ਇਹ ਰਸਤਾ ਨਹੀਂ ਖੋਲ੍ਹਿਆ ਜਾਣ ਡਿਆ ਤੇ ਇਹਦਾ ਸਾਰਾ ਬਲੇਮ ਜਿਹੜਾ ਉਹ ਕਿਸਾਨਾਂ ਨੂੰ ਦੇਣ ਡੇ ਆ, ਜਦ ਕਿ ਇਹ ਸਰਕਾਰ ਦੋਸ਼ੀ ਆ। ਇਹ ਖੱਟਰ ਸਰਕਾਰ, ਇਹ ਜਿਹੜੀ ਹਰਿਆਣਾ ਸਰਕਾਰ ਵਾ, ਇਹ ਦੋਸ਼ੀ ਆ ਇਸ ਗੱਲ ਦੇ ਵਿੱਚ। ਅਸੀਂ ਤਾਂ ਪ੍ਰੋਟੈਸਟ ਸ਼ਾਂਤਮਈ ਅੱਗੇ ਵੀ ਕੀਤਾ, ਉੱਥੇ ਤੇਰਾਂ ਮਹੀਨੇ ਲੱਗੇ ਸਾਨੂੰ, ਪਰ ਸ਼ਾਂਤਮਈ ਕੋਈ ਗੱਲ ਨਹੀਂ ਹੋਈ, ਕੋਈ ਦੰਗਾ ਨਹੀਂ ਹੋਇਆ, ਕੋਈ ਫਸਾਦ ਨਹੀਂ ਹੋਇਆ, ਪਰ ਇਹਨਾਂ ਨੇ ਸਾਨੂੰ ਉਗੜਵਾਦੀਏ ਬਿਠਾ ਬਣਾ ਕੇ ਤੇ ਇੱਥੇ ਬਿਠਾ ਲਿਆ ਆ।
ਉਗਰਵਾਦੀਆਂ ਦੀ ਗੱਲ ਕਰਦੇ ਹਾਂ, ਜਿਵੇਂ ਆਪਣਾ ਭਾਜਪਾ ਦੀ ਐਮਪੀ ਹੈ ਕੰਗਨਾ, ਉਹ ਵੀ ਤੁਹਾਡੇ ਵੱਲੋਂ ਕਾਫੀ ਕਿਸਾਨਾਂ ਦੇ ਖਿਲਾਫ ਕਾਫੀ।
ਉਹਦਾ ਦੇ ਕੰਮ ਆ, ਮਤਲਬ ਉਹ ਸਰਕਾਰੀ ਜਿਸ ਤਰ੍ਹਾਂ ਉਹਨੂੰ ਚਾਬੀ ਦਿੱਤੀ ਹੈ ਨਾ, ਜੋ ਸਰਕਾਰ ਕਹਿੰਦੀ ਉਹ ਬੋਲੀ ਜਾਂਦੀ ਆ। ਉਹਦੀ ਗੱਲ ਜਿਹੜੀ ਕਿ ਨਹੀਂ ਬਿਲਕੁਲ ਹੀ ਝੂਠ ਆ। ਜਾਂ ਤੇ ਉਹਨੂੰ ਫਿਰ ਪਤਾ ਹੋਊਗਾ ਕਿੱਥੇ ਰੇਪ ਹੋਏ ਆ, ਉਹ ਦੱਸੇ ਕਿਸੇ ਨੂੰ, ਕੋਈ ਸਬੂਤ ਦੇਵੇ। ਉਹ ਉੱਥੇ ਕੀ ਲੈਣ ਗਈ ਸੀ?
ਜਿਹੜੇ ਉੱਥੇ ਉੱਥੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਇਹ ਬਿਲਕੁਲ ਉਹਦਾ ਬਿਆਨ ਗਲਤ ਵਾ ਤੇ ਸਾਨੂੰ ਜਿਹੜਾ ਇਹ ਕੋਝਾ ਜਿਹੜਾ ਬਹੁਤ ਦੁਖਦਾਈ ਬਿਆਨ ਵਾ ਉਹਦਾ, ਇਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਉੱਥੇ ਸਾਡੀਆਂ ਮਾਵਾਂ ਸੀ, ਧੀਆਂ ਸੀ, ਭੈਣਾਂ ਸੀ। ਉੱਥੇ ਲੋਕ ਜਿਹੜੇ ਜਾਣਦੇ ਉਹ ਇਤਿਹਾਸ ਦੀ ਮਿਸਾਲ ਆ ਕਿ ਉੱਥੇ ਹਰ ਇੱਕ ਨੂੰ, ਗਰੀਬ ਨੂੰ ਕੱਪੜੇ ਤੱਕ ਵੰਡੇ ਗਏ, ਜੁੱਤੀਆਂ ਤੱਕ ਵੰਡੀਆਂ। ਬਹੁਤ ਹੀ ਮੰਦਭਾਗੀ ਗੱਲ ਆ ਜੀ, ਜੇ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਆਜ਼ਾਦ ਦੇਸ਼ ਦੇ ਵਿੱਚ ਰਹਿ ਕੇ ਅਸੀਂ ਆਪਣਾ ਜੇ ਹੱਕਾਂ ਦੀ ਪ੍ਰਤੀ ਆਪਣਾ ਪ੍ਰੋਟੈਸਟ ਹੀ ਨਹੀਂ ਕਰ ਸਕਦੇ ਤੇ ਕਾਹਦੀ ਆਜ਼ਾਦੀ ਆ? ਇਹ ਗੱਲ ਦੱਸੋ ਨਾ ਵੀ ਕਾਹਦੀ ਆਜ਼ਾਦੀ ਆ ਜੇ ਕੋਈ ਆਪਣੇ ਹੱਕ ਦੇ ਮੰਗ ਵੀ ਨਹੀਂ ਉਠਾ ਸਕਦਾ। ਅੱਜ ਇਹਨਾਂ ਨੇ ਸਾਡੇ ਕਿਸਾਨ ਨਜ਼ਰਬੰਦ ਘਰਾਂ ਦੇ ਵਿੱਚ ਕੀਤੇ ਆ, ਉਹਨਾਂ ਨੂੰ ਆਉਣ ਨਹੀਂ ਦਿੱਤਾ, ਥਾਂ ਥਾਂ ਤੇ ਨਾਕੇ ਲਾ ਕੇ ਇਹਨਾਂ ਨੇ ਜਿਹੜਾ ਅ, ਕੋਸ਼ਿਸ਼ ਕੀਤੀ ਆ ਡੱਕਣ ਦੀ, ਪਰ ਫਿਰ ਵੀ ਸੰਗਤਾਂ ਹੜ੍ਹ ਆਇਆ ਪਿਆ ਆ ਸੰਗਤਾਂ ਦਾ, ਜਿਹੜਾ ਕੋਈ ਗੱਲ ਨਹੀਂ ਕਰਨ ਵਾਲੀ। ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਇਹ ਮੋਰਚਾ ਜਿਹੜਾ ਕਿ ਨਹੀਂ ਅੱਗੇ ਵੀ ਜਿੱਤਿਆ ਸੀ, ਇਹ ਵੀ ਮੋਰਚਾ ਅਸੀਂ ਜਿੱਤ ਕੇ ਵਾਪਸ ਜਾਵਾਂਗੇ, ਓਨਾ ਚਿਰ ਨਹੀਂ ਜਾਂਦੇ।
ਧੰਨਵਾਦ।